ਸਮੁੱਚੇ ਬ੍ਰਹਿਮੰਡ ਨੂੰ ਆਪਣੀ ਸ਼ਬਦ ਸ਼ਕਤੀ ਦੇ ਵਿੱਚ ਸਮੋਈ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਬੈਠੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਾਰਜ ਸੰਤ ਭਜਨ ਸਿੰਘ ਬਾਰੇ ਸਰਦਾਰ ਤੇਜਾ ਸਿੰਘ ਤਿਲਕ ਨੇ ਕੀਤਾ ਹੈ, ਉਹ ਬਹੁਤ ਅਨਮੋਲ ਹੈ, ਬਹੁਤ ਕੀਮਤੀ ਹੈ। ਜਦੋਂ ਅਸੀਂ ਨਾ ਹੋਵਾਂਗੇ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਇਹ ਗੁਰੂ ਘਰ ਦਾ ਇਤਿਹਾਸ ਕੀ ਸੀ, ਇਹ ਗੁਰੂ ਘਰ ਕਿੰਨਾ ਪੜਾਵਾਂ ਚੋਂ ਲੰਘਦਾ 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 ਇੱਥੋਂ ਤੱਕ ਆਇਆ। ਇਹ ਕਿਸੇ ਲੇਖਕ ਦਾ ਫਰਜ਼ ਹੁੰਦਾ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਤੋਂ ਵਰਤਮਾਨ ਜੋ ਗੁਜ਼ਰਦਾ ਹੈ, ਉਹਦੀ ਜੋ ਵੀ ਉਹ ਮਹਿਸੂਸ ਕਰਦਾ ਹੈ, ਉਹ ਸ਼ਬਦਾਂ 'ਚ ਪਰੋ ਕੇ ਆਉਣ ਵਾਲੀ ਪੀੜ੍ਹੀ ਨੂੰ ਦੇ ਕੇ ਜਾਵੇ। ਸਰਦਾਰ ਤੇਜਾ ਸਿੰਘ ਤਿਲਕ ਜੀ ਸਾਡੇ ਸਭ ਤੋਂ ਪੁਰਾਣੀ ਸਾਹਿਤ ਸਭਾ ਇੱਕ ਬਰਨਾਲੇ ਦੀ 1953 ਦੀ, ਉਹਦੇ ਪ੍ਰਧਾਨ ਨੇ, 10-12 ਕਿਤਾਬਾਂ ਲਿਖੀਆਂ ਨੇ, ਮੇਰੇ ਮਿੱਤਰ ਨੇ। ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਬਹੁਤ ਵੱਡਾ ਕਾਰਜ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।